ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਗੁਰੂ ਜੀ ਨੇ ਰਣਜੀਤ ਨਗਾਰਾ ਵਜਾਉਣਾ ਅਤੇ ਰਾਜਾ ਭੀਮ ਚੰਦ ਨੇ ਈਰਖਾ ਕਰਨੀ। ਸਤਿਗੁਰੂ ਜੀ ਨੇ ਜਿਹੜਾ ਰਣਜੀਤ ਨਗਾਰਾ ਬਣਵਾਇਆ ਸੀ, ਉਸ ਨੂੰ ਵਜਾ ਕੇ ਜਦ ਗੁਰੂ ਜੀ ਸ਼ਿਕਾਰ ਚੜ੍ਹਦੇ ਸਨ, ਤਾਂ ਉਸ ਦੀ ਦੂਰ ਦੂਰ ਤੱਕ ਗੂੰਜ ਪੈਂਦੀ ਸੁਣ ਕੇ ਰਾਜਾ ਭੀਮ ਚੰਦ, ਜਿਸ ਦੀ ਰਿਆਸਤ ਬਿਲਾਸਪੁਰ ਸੀ ਤੇ ਗੁਰੂ ਜੀ ਆਪਣੇ ਵਸਾਏ ਹੋਏ ਨਗਰ ਅਨੰਦਪੁਰ ਵਿੱਚ ਰਹਿੰਦੇ ਸਨ, ਬਹੁਤ ਈਰਖਾ ਕਰਦਾ ਸੀ। ਉਸ ਨੂੰ ਡਰ ਸੀ ਕਿ ਆਪਣੀ ਪੂਰੀ ਤਿਆਰੀ ਕਰਕੇ ਗੁਰੂ ਜੀ ਮੇਰੇ ਉੱਤੇ ਹਮਲਾ ਕਰਕੇ ਮੇਰੀ ਰਿਆਸਤ ਹੀ ਨਾ ਖੋਹ ਲੈਣ। ਉਸ ਨੇ ਗੁਰੂ ਜੀ ਨੂੰ ਦੋ ਚਾਰ ਵਾਰੀ ਟੋਕਾ ਟੋਕੀ ਵੀ ਕੀਤੀ ਸੀ ਅਤੇ ਇੱਕ ਦੋ ਵਾਰ ਝੜਪਾਂ ਵੀ ਹੋਈਆਂ ਸੀ, ਪਰ ਗੁਰੂ ਜੀ ਨਾ ਕਿਸੇ ਕੋਲੋਂ ਡਰਦੇ ਸਨ ਅਤੇ ਨਾ ਹੀ ਕਿਸੇ ਨੂੰ ਨਾਜਾਇਜ਼ ਡਰਾਉਣਾ ਚਾਹੁੰਦੇ ਸਨ। ਇਸ ਕਰਕੇ ਗੁਰੂ ਜੀ ਨਿਰਭੈ ਹੋ ਕੇ ਨਗਾਰਾ ਵਜਾ ਕੇ ਸ਼ਿਕਾਰ ਚੜ੍ਹਦੇ ਅਤੇ ਭਾਂਤ-ਭਾਂਤ ਦੇ ਫੌਜੀ ਕਰਤੱਵ ਆਪਣੇ ਜਵਾਨਾਂ ਪਾਸੋਂ ਵੇਖਦੇ ਸੀ। ਦੂਸਰੀ ਗੱਲ ਭੀਮ ਚੰਦ ਦੇ ਵਿਰੋਧ ਦੀ ਇਹ ਸੀ ਕਿ ਉਹ ਗੁਰੂ ਜੀ ਪਾਸੋਂ ਬਹੁਮੁੱਲੀ ਚਾਂਦਨੀ ਤੇ ਪ੍ਰਸ਼ਾਦੀ ਹਾਥੀ ਧੋਖੇ ਨਾਲ ਕਿਸੇ ਬਹਾਨੇ ਲੈਣਾ ਚਾਹੁੰਦਾ ਸੀ, ਪਰ ਗੁਰੂ ਜੀ ਨੇ ਉਸ ਦੀ ਖੋਟੀ ਨੀਅਤ ਨੂੰ ਤਾੜ ਕੇ ਇਹ ਚੀਜ਼ਾਂ ਦੇਣ ਤੋਂ ਨਾਂਹ ਕਰ ਦਿੱਤੀ ਸੀ। ਇਹ ਜੋ ਬਹੁਮੁੱਲੀ ਚਾਂਦਨੀ ਹੈ, ਇਹ ਗੁਰੂ ਜੀ ਨੂੰ ਕਾਬਲ ਵਿੱਚ ਇੱਕ ਦੁਨੀ ਚੰਦ ਨਾਮ ਦੇ ਮਸੰਦ ਵੱਲੋਂ ਭੇਟ ਕੀਤੀ ਗਈ ਸੀ। ਉਸ ਨੇ ਗੁਰੂ ਘਰ ਦੀ ਦਸਵੰਧ ਦੀ ਰਕਮ ਇਕੱਠੀ ਕਰਕੇ ਬੜੀ ਸੁੰਦਰ ਪਸ਼ਮੀਨੇ ਦੀ ਚਾਂਦਨੀ ਬਣਾ ਕੇ ਗੁਰੂ ਜੀ ਵਾਸਤੇ ਅਨੰਦਪੁਰ ਲੈ ਕੇ ਆਂਦੀ ਸੀ। ਗੁਰੂ ਜੀ ਅਤੇ ਸਿੱਖ ਸੰਗਤਾਂ ਇਸ ਨੂੰ ਵੇਖ ਕੇ ਬਹੁਤ ਪ੍ਰਸੰਨ ਹੋਈਆਂ ਸਨ। ਜੋ ਪ੍ਰਸ਼ਾਦੀ ਹਾਥੀ ਹੈ, ਇਹ ਅਸਾਮ ਦੇ ਰਾਜੇ ਰਾਮ ਰਾਏ ਦੇ ਘਰ ਜਿਹੜਾ ਲੜਕਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਵਰ ਕਰਕੇ ਹੋਇਆ ਸੀ, ਉਸ ਨੂੰ ਸਿਆਣੇ ਹੋ ਕੇ ਜਦ ਆਪਣੀ ਮਾਤਾ ਤੋਂ ਪਤਾ ਲੱਗਾ ਕਿ ਉਹ ਗੁਰੂ ਜੀ ਦੇ ਵਰਦਾਨ ਕਰਕੇ ਪੈਦਾ ਹੋਇਆ ਸੀ, ਤਾਂ ਉਹ ਆਪਣੀ ਮਾਤਾ ਸਹਿਤ ਕੁਛ ਬਹੁਮੁੱਲੀਆਂ ਭੇਟਾਂ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਸੀ ਤੇ ਉਹ ਪ੍ਰਸ਼ਾਦੀ ਹਾਥੀ ਲੈ ਕੇ ਆਇਆ ਸੀ।
ਇਹ ਪ੍ਰਸ਼ਾਦੀ ਹਾਥੀ ਦਾ ਕੱਦ ਛੋਟਾ ਸੀ, ਮੱਥੇ ਵਿੱਚ ਰੋਟੀ ਜਿੰਨਾ ਚਿੱਟਾ ਨਿਸ਼ਾਨ, ਸੁੰਡ ਦੀ ਨੋਕ ਤੋਂ ਲੈ ਕੇ ਪਿੱਠ ਦੇ ਉੱਪਰੋਂ ਦੀ ਪੂਛ ਦੀ ਨੋਕ ਤੱਕ ਚਿੱਟੀ ਲਕੀਰ ਅਤੇ ਹੋਰ ਸਰੀਰ ਦਾ ਰੰਗ ਕਾਲਾ ਸੀ। ਇਹ ਹਾਥੀ ਬਹੁਤ ਸਿਖਾਇਆ ਹੋਇਆ ਸੀ, ਜਿਵੇਂ ਕਿ ਗੁਰੂ ਜੀ ਦੇ ਚਰਨ ਧੋਣੇ, ਸਿਰ ਤੇ ਚੌਰ ਕਰਨੀ। ਬਹੁਤ ਹੀ ਸਿਆਣਾ ਹਾਥੀ ਸੀ। ਗੱਲ ਇਸ ਤਰ੍ਹਾਂ ਹੋਈ ਕਿ ਰਾਜਾ ਭੀਮ ਚੰਦ ਨੇ ਆਪਣੇ ਵਜ਼ੀਰ ਨੂੰ ਗੁਰੂ ਜੀ ਕੋਲ ਭੇਜਿਆ ਕਿ ਮੇਰੇ ਲੜਕੇ ਦੀ ਮੰਗਣੀ ਹੈ, ਇਸ ਵਾਸਤੇ ਆਪ ਆਪਣਾ ਪ੍ਰਸ਼ਾਦੀ ਹਾਥੀ ਅਤੇ ਚਾਂਦਨੀ ਕੁਝ ਦਿਨਾਂ ਵਾਸਤੇ ਮੰਗਵੀਂ ਦੇ ਦਿਓ। ਕੁੜਮਾਈ ਦਾ ਕਾਰਜ ਕਰਕੇ ਇਹ ਦੋਵੇਂ ਚੀਜ਼ਾਂ ਵਾਪਸ ਭੇਜ ਦਿੱਤੀਆਂ ਜਾਣਗੀਆਂ। ਪਰ ਗੁਰੂ ਜੀ ਨੇ ਉਸ ਦੇ ਦਿਲ ਦੀ ਖੁਟਿਆਈ ਨੂੰ ਜਾਣ ਕੇ ਕਿਹਾ ਕਿ ਇਹ ਚੀਜ਼ਾਂ ਸਾਨੂੰ ਸਾਡੇ ਇੱਕ ਸ਼ਰਧਾਲੂ ਸਿੱਖ ਨੇ ਪ੍ਰੇਮ ਨਾਲ ਦਿੱਤੀਆਂ ਨੇ ਅਤੇ ਬੇਨਤੀ ਕੀਤੀ ਸੀ ਕਿ ਇਹਨਾਂ ਨੂੰ ਆਪਣੇ ਕੋਲ ਹੀ ਰੱਖਣਾ, ਕਿਸੇ ਨੂੰ ਨਾ ਦੇਣਾ। ਇਸ ਵਾਸਤੇ ਗੁਰੂ ਘਰ ਦਾ ਇਹ ਨੇਮ ਹੈ ਕਿ ਜਿਸ ਤਰ੍ਹਾਂ ਕਿਸੇ ਪ੍ਰੇਮੀ ਦੀ ਇੱਛਾ ਹੁੰਦੀ ਹੈ, ਉਸ ਤਰ੍ਹਾਂ ਹੀ ਕੀਤਾ ਜਾਂਦਾ ਹੈ। ਸੋ ਅਸੀਂ ਆਪਣੇ ਪ੍ਰੇਮੀਆਂ ਸਿੱਖਾਂ ਦੀ ਇੱਛਾ ਦੇ ਵਿਰੁੱਧ ਇਹ ਚੀਜ਼ਾਂ ਕਿਸੇ ਨੂੰ ਨਹੀਂ ਦੇ ਸਕਦੇ। ਵਜ਼ੀਰ ਨੇ ਜਦ ਇਹ ਗੱਲ ਭੀਮ ਚੰਦ ਨੂੰ ਜਾ ਕੇ ਦੱਸੀ ਤਾਂ ਉਸਨੇ ਬੜੇ ਕ੍ਰੋਧ ਨਾਲ ਗੁਰੂ ਜੀ ਨੂੰ ਚਿੱਠੀ ਲਿਖੀ ਕਿ ਜੇਕਰ ਤੁਸੀਂ ਆਪਣਾ ਹਾਥੀ ਤੇ ਚਾਨਣੀ ਨਹੀਂ ਭੇਜਣੀ ਤਾਂ ਮੇਰੇ ਰਾਜ ਵਿੱਚੋਂ ਨਿਕਲ ਜਾਓ। ਜੇਕਰ ਇਹਨਾਂ ਦੋਨਾਂ ਗੱਲਾਂ ਵਿੱਚੋਂ ਮੇਰੀ ਕੋਈ ਗੱਲ ਨਹੀਂ ਮੰਨਣੀ ਤਾਂ ਯੁੱਧ ਵਾਸਤੇ ਤਿਆਰ ਹੋ ਜਾਓ। ਰਾਜੇ ਦੀ ਇਸ ਚਿੱਠੀ ਦੇ ਉੱਤਰ ਵਿੱਚ ਗੁਰੂ ਜੀ ਨੇ ਲਿਖਿਆ ਕਿ ਤੇਰੀਆਂ ਦੋਵੇਂ ਗੱਲਾਂ ਸਾਨੂੰ ਮਨਜ਼ੂਰ ਨਹੀਂ ਹਨ। ਅਸੀਂ ਛੱਤਰੀ ਹਾਂ, ਯੁੱਧ ਕਰਨਾ ਸਾਡਾ ਧਰਮ ਹੈ। ਤੁਸੀਂ ਯੁੱਧ ਵਾਸਤੇ ਛੇਤੀ ਆਵੋ। ਗੁਰੂ ਜੀ ਦਾ ਇਹ ਮੂੰਹ ਤੋੜਵਾਂ ਉੱਤਰ ਸੁਣ ਕੇ ਭੀਮ ਚੰਦ ਦੂਜੇ ਪਹਾੜੀ ਰਾਜਿਆਂ ਨਾਲ ਸਲਾਹ ਕਰਕੇ ਯੁੱਧ ਦੀ ਤਿਆਰੀ ਕਰਨ ਲੱਗਾ ਅਤੇ ਇੱਧਰ ਗੁਰੂ ਜੀ ਵੀ ਆਪਣੇ ਯੋਧਿਆਂ ਨੂੰ ਤਿਆਰ ਕਰਨ ਲੱਗ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।